ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। ਕੀ New Zealand ਦੇ ਵਿੱਚ ਵੀ 16 ਸਾਲ ਦੀ ਉਮਰ ਤੱਕ ਦੇ ਬੱਚਿਆਂ ਦੇ ਲਈ ਸਮਾਰਟਫੋਨ ਬੈਨ ਕੀਤਾ ਜਾਣਾ ਚਾਹੀਦਾ ਹੈ? ਜੇਕਰ ਦੁਨੀਆ ਭਰ ਦੀ ਗੱਲ ਕਰੀਏ, ਯੂਕੇ ਦੇ ਅੰਕੜੇ ਸਾਹਮਣੇ ਆਏ ਨੇ। ਇੱਕ ਡਾਟਾ ਦੇ ਮੁਤਾਬਿਕ ਯੂਕੇ ਦੇ ਵਿੱਚ 91% ਬੱਚੇ ਜਿਨ੍ਹਾਂ ਦੀ ਉਮਰ 11 ਸਾਲ ਹੈ, ਉਹਨਾਂ ਕੋਲ ਸਮਾਰਟਫੋਨ ਹੁੰਦੇ ਨੇ। ਉਧਰ ਯੂਐਸ ਦੀ ਗੱਲ ਕਰੀਏ ਤਾਂ 42% ਬੱਚੇ ਜਿਨ੍ਹਾਂ ਦੀ ਉਮਰ 10 ਸਾਲ ਤੱਕ ਹੈ, ਉਹਨਾਂ ਕੋਲ ਸਮਾਰਟਫੋਨ ਹੁੰਦੇ ਨੇ ਤੇ 14 ਸਾਲ ਦੀ ਉਮਰ ਦੇ 91% ਬੱਚੇ ਸਮਾਰਟਫੋਨ ਦੀ ਵਰਤੋਂ ਕਰਦੇ ਨੇ। ਨਿਊਯਾਰਕ ਦੇ ਮੇਅਰ ਦੇ ਮੁਤਾਬਿਕ ਇਹ ਬੱਚਿਆਂ ਦੇ ਲਈ ਪਬਲਿਕ ਹੈਲਥ ਹੈਜ਼ਰਡ ਹੈ ਤੇ 16 ਸਾਲ ਤੱਕ ਦੇ ਬੱਚਿਆਂ ਦੇ ਲਈ ਸਮਾਰਟਫੋਨ ਨੂੰ ਬੈਨ ਕੀਤਾ ਜਾ ਸਕਦਾ ਹੈ। ਉਹਨਾਂ ਮੁਤਾਬਿਕ ਬੱਚਿਆਂ ਦੇ ਉੱਤੇ ਇਹ ਸਮਾਰਟਫੋਨ ਤੇ ਸੋਸ਼ਲ ਮੀਡੀਆ ਕਾਫੀ ਬੁਰਾ ਪ੍ਰਭਾਵ ਪਾਉਂਦਾ ਆ। ਐਕਸਪਰਟ ਦੀ ਮੰਨੀਏ ਤਾਂ 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਲਈ ਇਹ ਸਮਾਰਟਫੋਨ ਕਾਫੀ ਘਾਤਕ ਸਾਬਤ ਹੋ ਸਕਦੇ ਨੇ। New Zealand ਦੀ ਗੱਲ ਕਰੀਏ ਤਾਂ New Zealand ਦੇ ਸਕੂਲਾਂ ਦੇ ਵਿੱਚ ਮਈ ਮਹੀਨੇ ਤੋਂ ਹੀ ਸਰਕਾਰ ਦੇ ਵੱਲੋਂ ਸਮਾਰਟਫੋਨ ਬੈਨ ਕੀਤੇ ਗਏ ਨੇ। ਉਧਰ auckland ਯੂਨੀਵਰਸਿਟੀ ਦੇ ਰਿਸਰਚਰਜ਼ ਐਕਸਪਰਟ ਸਮੈਂਥਾ ਮਾਰਸ਼ ਦੇ ਮੁਤਾਬਿਕ ਬੱਚਿਆਂ ਦੇ ਉੱਤੇ ਇਹ ਸਮਾਰਟਫੋਨ ਕਾਫੀ ਬੁਰਾ ਪ੍ਰਭਾਵ ਪਾਉਂਦੇ ਨੇ। ਬੱਚਿਆਂ ਦੇ ਵਿੱਚ ਐਂਗਜ਼ਾਇਟੀ, ਡਿਪਰੈਸ਼ਨ, ਆਪਣੇ ਆਪ ਨੂੰ ਨੁਕਸਾਨ ਪਹੁੰਚਾਉਣ ਦੀ ਭਾਵਨਾ ਇਹਨਾਂ ਦੇ ਨਾਲ ਵੱਧਦੀ ਹੈ। ਉਹਨਾਂ ਵੀ ਕਿਹਾ ਕਿ ਬੱਚੇ ਜਿਹੜੇ ਬਹੁਤ ਜ਼ਿਆਦਾ ਸਮਾਰਟਫੋਨ ਦੀ ਵਰਤੋਂ ਕਰਦੇ ਨੇ, ਉਹਨਾਂ ਦੀ ਫਿਜ਼ੀਕਲ ਹੈਲਥ ਕਾਫੀ ਜ਼ਿਆਦਾ ਖਰਾਬ ਹੁੰਦੀ ਹੈ ਤੇ ਇਸ ਅਜਿਹੇ ਨੁਕਸਾਨ ਦੇ ਕਰਕੇ ਸਮਾਰਟਫੋਨ ਬੱਚਿਆਂ ਦੇ ਲਈ ਕਾਫੀ ਨੁਕਸਾਨਦਾਇਕ ਹੈ। ਐਕਸਪਰਟ ਦੇ ਮੁਤਾਬਿਕ ਜੇਕਰ ਬੱਚੇ ਛੋਟੀ ਉਮਰ ਦੇ ਵਿੱਚ ਹੀ ਸਮਾਰਟਫੋਨ ਦੀ ਵਰਤੋਂ ਕਰਦੇ ਨੇ ਤਾਂ ਉਹ ਫਿਜ਼ੀਕਲ ਐਕਟੀਵਿਟੀਜ਼ ਦੇ ਵਿੱਚ ਬਹੁਤ ਘੱਟ ਭਾਗ ਲੈਂਦੇ ਨੇ ਤੇ ਜ਼ਿਆਦਾਤਰ ਉਹ ਫੋਨਾਂ ਦੇ ਉੱਤੇ ਹੀ ਡਿਪੈਂਡ ਰਹਿੰਦੇ ਨੇ ਤੇ ਇਸ ਦੇ ਨਾਲ ਉਹਨਾਂ ਦੇ ਫਿਊਚਰ ਦੇ ਉੱਤੇ ਤੇ ਉਹਨਾਂ ਦੀ ਵੈਲਬੀਇੰਗ ਤੇ ਕਾਫੀ ਬੁਰਾ ਪ੍ਰਭਾਵ ਪੈਂਦਾ ਹੈ। ਸੋ ਜੇਕਰ ਤੁਸੀਂ ਵੀ ਆਪਣੇ ਛੋਟੇ ਬੱਚਿਆਂ ਨੂੰ ਸਮਾਰਟਫੋਨ ਦਿੰਦੇ ਹੋ ਜਾਂ ਸੋਸ਼ਲ ਮੀਡੀਆ ਚਲਾਉਣ ਦੀ ਇਜਾਜ਼ਤ ਦਿੰਦੇ ਹੋ ਤਾਂ ਸਾਵਧਾਨ ਹੋ ਜਾਓ।